ਜੇ ਨਾ ਨੁਕਸਾਂ ਕੱਢਣ ਵਾਲੇ ਬੰਦੇ ਨੂੰ ਕਿਸੇ ਚੰਗੇ ਵਿਆਹ ਦਾ ਕਾਰਡ ਮਿਲ ਜੇ ਨਾ, ਫਿਰ ਉਹੋ ਜਿਹਾ ਬੰਦਾ ਨਾ ਟਾਈਮ ਨਾਲ ਹੀ ਵਿਆਹ 'ਤੇ ਉੱਠ ਜੂ, ਜਦੋਂ ਹਜੇ ਕੋਈ ਵੀ ਨਾ ਗਿਆ ਹੋਵੇ। ਫਿਰ ਜਾ ਕੇ ਨਾ ਔਟਲਿਆ ਤੁਰਿਆ ਫਿਰੂ, ਪਤਾ ਨਹੀਂ ਲੱਗਦਾ ਹੁੰਦਾ ਕਿੱਧਰ ਨੂੰ ਜਾਵਾਂ, ਕੀ ਦੇਖਾਂ ਅਤੇ ਕੀ ਨਾ ਦੇਖਾਂ। ਫਿਰ ਸਾਰਿਆਂ ਨਾਲੋਂ ਪਹਿਲਾਂ ਨਾ ਸਟੇਜ ਵਾਲੇ ਪਾਸੇ ਗੇੜਾ ਦੇਊ। ਸ਼ਗਨ ਪਾਉਣ ਵੇਲੇ ਹੋ ਸਕਦਾ ਸਾਰਾ ਦਿਨ ਕੁਛ ਖਾ ਕੇ ਨਾ ਸਟੇਜ ਵਾਲੇ ਪਾਸੇ ਭਾਵੇਂ ਗੇੜਾ ਦਿੱਤਾ ਹੀ ਨਾ ਹੋਵੇ, ਉਦੋਂ ਵੀ ਉੱਧਰਲੇ ਪਾਸੇ ਗੇੜਾ ਦੇ ਕੇ ਆਊ। ਫਿਰ ਦੇਖੂ ਇੱਧਰ ਤਾਂ ਯਾਰ ਕੋਈ ਨੁਕਸ ਹੈ ਨਹੀਂ ਗਾ, ਨੁਕਸ ਕੱਢੀਏ। ਫਿਰ ਨੁਕਸ ਕੱਢਣ ਦੇ ਨਾਲ ਨਾਲ ਐਂ ਵੀ ਸੋਚੂ ਵੀ ਮਾੜਾ ਜਿਹਾ ਵੇਟਰਾਂ 'ਚ ਗੇੜਾ ਦੇਈਏ, ਜਾਣ ਪਛਾਣ ਬਣਾਈਏ, ਬਈ ਸੇਵਾ ਤਾਂ ਅਕਸਰ ਇਹਨਾਂ ਨੇ ਕਰਨੀ ਆ। ਫਿਰ ਉਹਨਾਂ ਨੂੰ ਐਵੇਂ ਕਹਿੰਦਾ ਫਿਰ ਕਿਵੇਂ ਆ ਮੁੰਡਿਓ, ਕੀ ਹਾਲ ਆ। ਫਿਰ ਜੂਸ ਜਾਸ ਵਾਲਿਆਂ ਦੇ ਉੱਤੋਂ ਦੀ ਗੇੜਾ ਦੇਊ ਵੀ ਟਾਈਮ ਦੇ ਨਾਲ ਹੀ ਜਾਣ ਪਛਾਣ ਬਣੀ ਚੰਗੀ ਹੁੰਦੀ ਹੈ। ਫਿਰ ਉਦੋਂ ਬਾਅਦ ਕੀ ਕਰੂਗਾ ਨਾ, ਸਟਾਲਾਂ ਵਾਲੇ ਪਾਸੇ ਜਾਊ, ਸਟਾਲਾਂ ਵਾਲੇ ਪਾਸੇ ਜਾ ਕੇ ਫੋਨ ਕੱਢੂ, ਆਪਦੇ ਮਿੱਤਰ ਬੰਦੇ ਨੂੰ ਫੋਨ ਲਾਊ, ਕਹੂਗਾ ਮੰਨ ਲਓ ਪ੍ਰਬੰਧ ਤਾਂ ਚੰਗਾ ਹੈ, ਕੰਮ ਮਹਿੰਗਾ ਲੱਗਦਾ। ਫਿਰ ਐਵੇਂ ਕੋਈ ਪੱਤਾ ਜਿਹਾ ਚੱਕ ਲੂ, ਮੂੰਹ 'ਚ ਪਾ ਲੂ, ਦੇਖਣ ਵਾਲਾ ਐਂ ਨਾ ਕਵੇ ਵੀ ਕਿਤੇ ਭੁੱਖਾ ਹੀ ਹੋਣਾ ਪੰਜਾਂ ਚੌਂ ਦਿਨਾਂ ਦਾ ਤਾਂ ਟਾਈਮ ਨਾ ਆ ਗਿਆ, ਵੀ ਇਹ ਤਾਂ ਡਾਈਟਿੰਗ ਡੂਟਿੰਗ ਵਾਲਾ ਬੰਦਾ। ਫਿਰ ਸ਼ਰਾਬ ਦੇ ਬ੍ਰੈਂਡ ਬਰੂੰਡ ਦਾ ਜਾਇਜ਼ਾ ਲਊ ਤੁਰ ਫਿਰ ਕੇ, ਉੱਧਰ ਵੀ ਪ੍ਰਬੰਧ ਪੂਰਾ ਚੰਗਾ ਹੀ ਦੇਖ ਕੇ। ਫਿਰ ਕਹੂਗਾ ਨਹੀਂ ਨਹੀਂ, ਉੱਧਰ ਤਾਂ ਸਾਰਾ ਕੁਛ ਠੀਕ ਆ, ਜੇ ਕੋਈ ਨੁਕਸ ਲੱਭਿਆ ਨਾ ਤਾਂ ਇੱਧਰ ਫਾਸਟ ਫੂਡ ਵਾਲੇ ਪਾਸੇ ਜ਼ਰੂਰ ਹੋਊ। ਫਿਰ ਜਦੋਂ ਫਾਸਟ ਫੂਡ ਵਾਲੇ ਪਾਸੇ ਗੇੜਾ ਮਾਰੂ ਤਾਂ ਫਾਸਟ ਫੂਡ ਵਾਲੇ ਪਾਸੇ ਵੀ ਸਾਰਾ ਸਮਾਨ ਚੰਗਾ ਹੀ ਮਿਲ ਜੂ। ਫਿਰ ਉੱਥੇ ਵੀ ਗੋਭੀ ਦੇ ਪੱਤੇ ਚੱਕ ਕੇ ਖਾਊ। ਫਿਰ ਅੰਦਰ ਕਹੂ ਨੁਕਸ ਅੰਦਰ ਲੱਭੂ, ਅੰਦਰ ਨਹੀਂ ਪ੍ਰਬੰਧ ਹੋਣਾ, ਨੁਕਸ ਤਾਂ ਲੱਭਣਾ ਹੀ ਲੱਭਣਾ ਕੋਈ ਨਾ ਕੋਈ। ਫਿਰ ਅੰਦਰ ਜਾਊ, ਅੰਦਰ ਕਚਲਾ ਮਚਲਾ ਕੰਮ ਜ਼ਰੂਰ ਕੀਤਾ ਹੋਊ ਜੇ ਬਾਹਰ ਇਹਨਾਂ ਨੇ ਦਿਖਾਵੇ ਨੂੰ ਚੰਗਾ ਕਰਤਾ। ਫਿਰ ਅੰਦਰ ਜਾਂਦਾ, ਸਟਾਲਾਂ 'ਤੇ ਗੇੜਾ ਮਾਰਦਾ, ਬੁਲਾਉਂਦਾ, ਸਤਿ ਸ੍ਰੀ ਅਕਾਲ ਬੁਲਾਉਂਦਾ ਵੀ ਕੋਈ ਬੰਦਾ ਘੂਰ ਨਾ ਦੇਵੇ। ਫਿਰ ਗੇੜਾ ਗੂੜਾ ਦੇ ਕੇ ਸਮਝ ਨਹੀਂ ਆਉਂਦੀ, ਦਿਮਾਗ ਦੇ ਵਿੱਚ ਕੋਈ ਵਿਚਾਰ ਨਹੀਂ ਆਉਂਦਾ ਵੀ ਯਾਰ ਇਹਦੇ 'ਚ ਨੁਕਸ ਕੱਢਿਆ ਕਿਵੇਂ ਜਾਵੇ, ਯਾਰ ਕਿੱਥੋਂ ਕਹਿ ਬੰਦਿਆਂ ਨੇ ਮਾੜਾ ਕੰਮ ਕੀਤਾ, ਸਮਝ ਨਹੀਂ ਆਉਂਦਾ। ਅਕਸਰ ਲੱਗਦੀ ਵਾਲੇ ਬੰਦੇ ਦੇ ਵਿਆਹ 'ਤੇ ਗਏ ਹੁੰਦੇ ਹਾਂ ਅਤੇ ਕੋਈ ਨਾ ਕੋਈ ਤਾਂ ਖਿਆਲ ਆਵੇ। ਫਿਰ ਫੋਨ ਕੱਢੂ, ਫੋਨ ਕੱਢ ਕੇ ਦਿਮਾਗ ਦੇ ਵਿੱਚ ਗੱਲ ਆਊ ਵੀ ਯਾਰਾਂ ਨੂੰ ਲਾਈਏ ਅਤੇ ਪੁੱਛ ਗਏ ਬਈ ਢੂਆ ਵੱਜਿਆ ਹੋਊ, ਮਹਿੰਗਾ ਬਾਹਲਾ ਹੋਊਗਾ ਜਿਹੜੇ ਹਿਸਾਬ ਨਾਲ ਇੰਨਾ ਪ੍ਰਬੰਧ ਹੈ। ਫਿਰ ਮੂਹਰਲਾ ਬੰਦਾ ਜਵਾਬ ਦਿੰਦਾ ਵੀ ਨਾ ਬਾਈ, ਕੰਮ ਵੀ ਜਮਾਂ ਭਾਅ 'ਚ ਆ, ਦੇਖਣ ਨੂੰ ਹੀ ਮਹਿੰਗਾ ਲੱਗਦਾ। ਅਸਲ ਦੇ ਵਿੱਚ ਇਹ ਜਿਹੜੇ ਪੈਲਸ ਵਾਲੇ ਆ ਨਾ, ਤਾਂ ਇਹ ਹਿਸਾਬ ਦਾ ਰੇਟ ਹੀ ਲਾਉਂਦੇ ਆ। ਮੂਹਰਲੇ ਪਾਸਿਓਂ ਐਂ ਜਵਾਬ ਮਿਲ ਜਾਂਦਾ, ਫਿਰ ਹੈਰਾਨ ਹੋ ਜਾਂਦਾ। ਫਿਰ ਦਿਮਾਗ ਦੇ ਵਿੱਚ ਖਿਆਲ ਆਉਂਦਾ ਵੀ ਜੇ ਇੱਧਰਲੇ ਪਾਸਿਓਂ ਕਮੀ ਆ ਨਾ, ਤਾਂ ਹੋ ਸਕਦਾ ਵੀ ਹੋਰ ਕਮੀ ਕੋਈ ਭਾਲ ਗਏ ਯਾਰ। ਅਕਸਰ ਯਾਰਾਂ ਮਿੱਤਰਾਂ ਨੂੰ ਦੱਸਣਾ ਤਾਂ ਹੈ ਨਾ ਵੀ ਮੈਂ ਜ਼ਿੰਦਗੀ 'ਚ ਨੁਕਸ ਕੱਢਣ ਦਾ ਕੰਮ ਹੀ ਕਰਦਾ, ਤਾਂ ਵੀ ਅੱਜ ਜੇ ਮੈਂ ਫੇਲ ਰਹਿ ਗਿਆ ਤੇ ਲੋਕਾਂ ਨੇ ਤਾਂ ਕਹਿਣਾ ਯਾਰ ਇਹਨੂੰ ਤਾਂ ਨੁਕਸ ਹੀ ਨਹੀਂ ਕੱਢਣਾ ਆਉਂਦਾ। ਕਿਤੇ ਇਹ ਨਾ ਹੋਵੇ ਵੀ ਪਿੰਡ ਦੇ ਵਿੱਚ ਕੋਈ ਹੋਰ ਬੰਦਾ ਆਪਣੀ ਗੱਦੀ ਲੈ ਜੇ। ਪਰ ਫਿਰ ਸਾਰੇ ਕਿਤੇ ਗੇੜਾ ਗੂੜਾ ਦੇਣ ਤੋਂ ਬਾਅਦ ਇੱਕ ਹੀ ਦਿਮਾਗ 'ਚ ਖਿਆਲ ਆਉਂਦਾ ਕਿ ਯਾਰ ਇਹਨਾਂ ਦੀ ਜੇ ਹੋਈ ਨਾ, ਜੇ ਮਹਿੰਗਾ ਵੀ ਨਹੀਂ, ਜੇ ਸੋਹਣੇ ਵਾਲੇ ਪਾਸਿਓਂ ਵੀ ਕਮੀ ਨਹੀਂ, ਜੇ welcome ਵਾਲੇ ਪਾਸਿਓਂ ਵੀ ਕਮੀ ਨਹੀਂ, ਤਾਂ ਜੇ ਕਮੀ ਹੋਈ ਨਾ ਤਾਂ ਇਹਨਾਂ ਦੀ ਪਾਰਕਿੰਗ ਦੇ ਵਿੱਚ ਕਮੀ ਹੋਊ, ਇਹਨਾਂ ਨੂੰ ਗੱਡੀਆਂ ਖੜਾਉਣ ਨੂੰ ਥਾਂ ਨਹੀਂ ਹੋਣਾ। ਫਿਰ ਮੇਰੇ ਵਰਗਾ ਗੇੜਾ ਮਾਰਦਾ ਪਾਰਕਿੰਗ ਦੇ ਵਿੱਚ, ਉੱਥੇ ਜਾ ਕੇ ਪਤਾ ਲੱਗਦਾ ਵੀ ਪੈਲਸ ਤਾਂ ਘੱਟ ਥਾਂ 'ਚ ਆ ਅਤੇ ਗੱਡੀਆਂ ਦੀ ਪਾਰਕਿੰਗ ਤਾਂ ਪਤੰਦਰੋਂ 2.5-3 ਕਿੱਲਿਆਂ 'ਚ ਬਣਾਈ ਬੈਠੇ ਆ। ਫਿਰ ਬਈ ਕੋਈ ਨੁਕਸ ਨਹੀਂ ਲੱਭਦਾ। ਫਿਰ ਬਸ ਅਖੀਰ ਨੂੰ ਇੱਕੋ ਹੀ ਕਹਿ ਦਿੰਦਾ ਗੱਲ, ਆਪਦਾ ਮਨ ਤਾਂ ਸ਼ਾਂਤ ਕਰਨਾ ਹੀ ਆ। ਫਿਰ ਕਹੂ ਗੱਲ ਕਰ ਯਾਰ ਬਰਨਾਲੇ ਪਿੱਛੇ ਜੇ ਬਣ ਗਿਆ ਪੈਲਸ, ਨਹੀਂ ਇਹਨੇ ਤਾਂ ਤੈਹਾਂ ਤੋੜ ਦੇਣੀਆਂ ਸੀ ਤੈਹਾਂ।
ਸੱਜਣੋ, ਜੇ ਤੁਸੀਂ ਵੀ ਚਾਹੁੰਦੇ ਆ ਨਾ ਕਿ ਕੋਈ ਨਗੋਚੀ ਬੰਦਾ ਸੋਚ ਕੇ ਵੀ ਟੋਟ ਨਾ ਕੱਢ ਸਕੇ, ਤਾਂ ਤੁਸੀਂ ਗੋਲਡਨ ਰਿਜ਼ੋਰਟ ਬਰਨਾਲੇ ਵਾਲਿਆਂ ਦੇ ਨਾਲ ਸੰਪਰਕ ਕਰ ਲਿਓ, ਜਿਹੜੇ ਸੱਜਣ ਤੁਹਾਨੂੰ ਸ਼ਿਕਾਇਤ ਦਾ ਕਦੇ ਮੌਕਾ ਨਹੀਂ ਆਉਣ ਦੇਣਗੇ, ਨਾ ਰੇਟ ਵਾਲੇ ਪਾਸਿਓਂ ਨਾ ਕੁਆਲਿਟੀ ਵਾਲੇ ਪਾਸਿਓਂ। ਬਰਨਾਲੇ ਵੱਡੇ ਰੋਡ 'ਤੇ, ਜਿਹੜਾ ਸੰਗਰੂਰ ਵਾਲਾ ਵੱਡਾ ਰੋਡ ਆ, ਉਹਦੇ ਉੱਪਰਲੇ ਪਾਸੇ ਹੀ ਇਹ ਪੈਲਸ ਆ ਸੱਜਣੋ, ਗੋਲਡਨ ਰਿਜ਼ੋਰਟ। ਕੋਈ ਤੁਹਾਨੂੰ ਲੱਭਣਾ ਨਹੀਂ ਪਊ, ਕੋਈ ਭੀੜ ਭੜੱਕੇ 'ਚ ਨਹੀਂ ਗਾ। ਇਹਦੇ ਮੂਹਰੇ 2.5 ਕਿੱਲਿਆਂ ਦਾ ਫਰੰਟ ਆ ਨਾ ਜਿਹੜਾ 2 ਕਿੱਲਿਆਂ ਦਾ, ਉਹ ਅਸਲ ਦੇ ਵਿੱਚ ਪਾਰਕਿੰਗ ਦਾ, ਅਤੇ ਇਹ 2.5 ਕਿੱਲੇ ਪਿੱਛੇ ਹਟਵਾਂ ਜਿਹਾ ਹੋ ਜਾਂਦਾ ਕਰਕੇ, ਤਾਂ ਕਰਕੇ ਬਹੁਤ ਘੱਟ ਲੋਕਾਂ ਨੂੰ ਸੜਕ ਤੋਂ ਨਜ਼ਰ ਆਉਂਦਾ। ਪਰ ਇਹ ਬਿਲਕੁਲ ਉਸੇ ਮੋੜ 'ਤੇ ਹੀ ਆ ਜਦੋਂ ਆਪਾਂ ਬਰਨਾਲੇ ਤੋਂ ਬਾਹਰ-ਬਾਹਰ ਨਿਕਲਦੇ ਆ ਤਿੰਨ ਕੋਣੀ ਤੋਂ ਸੰਗਰੂਰ ਵਾਲੇ ਪਾਸੇ ਨੂੰ, ਵੱਡੇ ਰੋਡ 'ਤੇ ਜਿਹੜਾ 6 ਲੇਨ 4 ਲੇਨ ਰੋਡ ਜਾਂਦਾ, ਉਹਦੇ ਉੱਪਰ ਹੀ ਆ ਸੱਜਣੋ। ਨੰਬਰ ਨੋਟ ਕਰ ਲਓ, ਹੋਰ ਵੀ ਕਿਸੇ ਯਾਰ ਮਿੱਤਰ ਦੇ ਕੰਮ ਆ ਜਾਂਦੀ ਹੁੰਦੀ ਆ ਗੱਲਬਾਤ, ਸਾਂਭੀ ਵੀ ਸ਼ੇਅਰ ਕੀਤੀ ਵੀ, ਉਹ ਸੱਜਣ ਨੂੰ ਭੇਜ ਦਿਓ ਸ਼ੇਅਰ ਕਰਕੇ, WhatsApp ਦੇ 5-7 ਗਰੁੱਪਾਂ 'ਚ ਪਾ ਦਿਓ ਸੱਜਣੋ। ਕਰੋ ਕਿਰਾਂ ਸੰਪਰਕ ਬੰਦੇ ਦੇ ਨਾਲ, ਬੁਕਿੰਗਾਂ ਓਪਨ ਆ, ਕਰੋ ਕਿਰਾਂ ਮੱਲੋ।